ਬਠਿੰਡੇ ਤੋਂ ਗੋਨਿਆਣੇ ਮੰਡੀ ਤੋਂ ਨਰਿੰਦਰਦੀਪ ਸਿੰਘ ਆ, ਜਿਹਦੀ ਕਿ 23/5/2025 ਦੇ ਵਿੱਚ ਮੌਤ ਹੋ ਗਈ ਸੀ। ਮੌਤ ਕਿੰਨਾ ਕਾਰਨ ਕਰਕੇ ਹੋਈ ਸੀ, ਇਹ ਤੁਹਾਨੂੰ ਲਗਭਗ ਸਾਰਿਆਂ ਨੂੰ ਪਤਾ ਕਿ ਇੱਕ ਪੁਲਿਸ ਨੇ ਜਿਹੜਾ ਇੱਕ ਆਪਦਾ ਜਿਹੜਾ ਟੀਚਰ ਸੀ, ਜਿਹੜਾ ਕਿ ਆਈਲੈਟਸ ਸੈਂਟਰ ਸ਼ਾਇਦ ਚਲਾ ਰਿਹਾ ਸੀ। ਪੁਲਿਸ ਵੱਲੋਂ ਇਹ ਦੱਸਿਆ ਜਾ ਰਿਹਾ, ਪਰਿਵਾਰ ਵੱਲੋਂ, ਕਿ ਦੋ ਜਣਿਆਂ ਨੂੰ ਚੁੱਕਿਆ ਗਿਆ ਤੇ ਬਾਅਦ ਵਿੱਚ ਜਿਹੜਾ ਗਗਨਦੀਪ ਸਿੰਘ ਨੇ ਖੁਲਾਸੇ ਵੀ ਕੀਤੇ ਸੀ ਕਿ ਗਗਨਦੀਪ ਸਿੰਘ ਤੇ ਨਰਿੰਦਰਦੀਪ ਸਿੰਘ ਨੂੰ ਚੁੱਕਿਆ ਬਠਿੰਡਾ ਦੀ CI2 staff ਦੇ ਵੱਲੋਂ ਤੇ ਉਹਨਾਂ ਨੂੰ ਜਿਹੜਾ ਕਿ ਨਰਿੰਦਰਦੀਪ ਸਿੰਘ ਨੂੰ ਕਰੰਟ ਲਾ ਲਾ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਸੀ ਬਠਿੰਡਾ ਦੀ ਪੁਲਿਸ ਵੱਲੋਂ। ਤੇ ਉਸ ਤੋਂ ਬਾਅਦ ਜਿਹੜਾ ਨਾਲ ਉਹਦਾ ਸਾਥੀ ਸੀ ਗਗਨਦੀਪ ਸਿੰਘ, ਉਹਦੇ ਵੱਲੋਂ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਵੀਡੀਓ ਪਾ ਕੇ ਸਾਰਾ ਸੱਚ ਦੱਸਿਆ ਗਿਆ ਸੀ ਤੇ ਪੁਲਿਸ ਵੱਲੋਂ ਕਿਹਾ ਗਿਆ ਸੀ ਜੀ ਤਾਂ ਇੱਕ ਸੜਕ ਹਾਦਸਾ ਹੋ ਗਿਆ, ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਤੇ ਗਗਨਦੀਪ ਸਿੰਘ ਤੋਂ ਵੀ ਜਿਹੜਾ ਇਹ ਫੋਨ ਕਰਾਇਆ ਗਿਆ ਸੀ। ਉਸ ਤੋਂ ਬਾਅਦ ਫਿਰ ਗਗਨਦੀਪ ਸਿੰਘ ਸੋਸ਼ਲ ਮੀਡੀਆ ਤੇ ਆ ਕੇ ਜਿਹੜਾ ਵੀਡੀਓ ਵਾਇਰਲ ਕਰਦਾ, ਉਹਦੇ ਵਿੱਚ ਸੱਚ ਦੱਸਦਾ ਕਿ ਮੈਨੂੰ ਤੇ ਨਾਲ ਉਹਦਾ ਸਾਥੀ ਜਾਣੀ ਕਿ ਨਰਿੰਦਰ ਸਿੰਘ ਨੂੰ ਬਠਿੰਡਾ ਦੀ CI staff police ਜਿਹੜਾ ਚੁੱਕਦੀ ਆ, ਚੁੱਕ ਕੇ ਜਿਹੜਾ ਅਣਮਨੁੱਖੀ ਤਸੀਹੇ ਦਿੰਦੀ ਆ, ਜਾਣੀ ਕਿ ਕਰੰਟ ਲਾ ਲਾ ਕੇ ਦੱਸਿਆ ਜਾ ਰਿਹਾ ਸੀ ਕਿ ਕਰੀਬ 61 ਵਾਰੀ ਕਰੰਟ ਲਗਾਇਆ ਸੀ ਤੇ ਜਿਹੜੀ ਉਹਦੀ ਮੌਤ ਹੋ ਜਾਂਦੀ ਆ। ਤੇ ਪਰਿਵਾਰ ਦੀ ਜੱਦੋ-ਜਹਿਦ ਤੋਂ ਬਾਅਦ ਜਿਹੜਾ ਹੁਣ ਇੱਕ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਜਿਹੜਾ ਇੱਕ ਵੱਡਾ ਉਪਰਾਲਾ ਤੇ ਜਿਹੜਾ ਇੱਕ ਵੱਡੀ ਕਾਰਵਾਈ ਆ ਪੁਲਿਸ ਤੇ ਜਿਹੜਾ ਕੀਤੀ ਗਈ ਆ। ਤੁਹਾਨੂੰ ਦੱਸ ਦਿਆਂ ਕਿ ਨਰਿੰਦਰਦੀਪ ਸਿੰਘ ਤੇ ਉਹਦੇ ਮਾਪੇ ਕਿ ਛੋਟਾ ਜਿਹਾ ਜਿਹੜਾ ਇੱਕ ਪਰਿਵਾਰ ਸੀ, ਜਿਹੜਾ ਇੱਕ ਹੋਣਹਾਰ ਨੌਜਵਾਨ ਸੀ, ਪੁਲਿਸ ਵੱਲੋਂ ਜਿਹੜਾ ਕਿ ਉਹਨਾਂ ਦੇ ਇਹੋ ਜਿਹੇ ਥਾਂ ਤੇ ਕਰੰਟ ਲਾਇਆ, ਗੁਪਤ ਥਾਂ ਤੇ ਕਰੰਟ ਲਾਇਆ, ਜਾਣੀ ਕਿ ਕੋਈ ਸਰੀਰ ਦਾ ਅੰਗ ਨਹੀਂ ਛੱਡਿਆ। ਇਹ ਪਰਿਵਾਰ ਦੇ ਵੱਲੋਂ ਜਿਹੜਾ ਖੁਲਾਸੇ ਵੀ ਕੀਤੇ ਗਏ ਸੀ, ਇੱਕ ਰਿਪੋਰਟ ਵੀ ਆਈ ਸੀ ਜਿਹਨੂੰ ਮਿਸਲਾ ਰਿਪੋਰਟ ਕਹਿੰਦੇ ਆ, ਉਹਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਜ਼ਹਿਰੀਲੀ ਚੀਜ਼ ਪਦਾਰਥ ਖਾਧਾ, ਨਿਗਲਿਆ, ਜਾਣੀ ਕਿ ਪੁਲਿਸ ਨੇ ਪੂਰੀ ਕਹਾਣੀ ਬਣਾਈ ਕਿ ਹੁਣ ਅਸੀਂ ਕਿਵੇਂ ਬਚੀਏ। ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਜਿਹੜਾ ਇੱਕ ਹੁਣ ਕਾਨਫਰੰਸ ਕੀਤੀ ਗਈ ਆ, ਇਹਦੇ ਤਹਿਤ ਜਿਹੜਾ ਜਿੰਨੇ ਪੁਲਿਸ ਅਧਿਕਾਰੀ ਇਹਦੇ ਵਿੱਚ ਆਉਂਦੇ ਆ, ਉਹਨਾਂ ਨੇ ਦੱਸਿਆ ਕਿ ਉਹਦੇ 'ਚ ਜਿਹੜਾ ਨਰਿੰਦਰਦੀਪ ਸਿੰਘ ਦੇ ਜਿਹੜਾ 16 ਨਿਸ਼ਾਨ ਦੱਸੇ ਜਾ ਰਹੇ ਆ ਕਿ ਕਰੰਟ, ਜਿੱਥੇ ਕਿ ਕਈ ਥਾਂ ਤੇ ਗੁਪਤ ਕਰੰਟ ਦੇ ਨਿਸ਼ਾਨ ਵੀ ਜਿਹੜਾ ਮਿਲਿਆ, ਜਾਣੀ ਕਿ ਉਹਨੂੰ ਤੜਪਾ ਤੜਪਾ ਕੇ ਪੁਲਿਸ ਵੱਲੋਂ ਜਿਹੜਾ ਮਾਰਿਆ ਗਿਆ। ਹੁਣ ਮਨੁੱਖੀ ਅਧਿਕਾਰ ਸੰਗਠਨ ਦੇ ਜਿਹੜਾ ਮੁਖੀ ਆ ਜਸਟਿਸ ਰਣਜੀਤ ਸਿੰਘ ਵੱਲੋਂ ਜਿਹੜਾ ਇੱਕ ਕਾਨਫਰੰਸ ਕੀਤੀ ਗਈ ਆ ਤੇ ਉਹਨਾਂ ਨੇ ਦੱਸਿਆ ਕਿ ਅਜੇ ਤੱਕ ਪੁਲਿਸ ਵੱਲੋਂ ਜਿਹੜੇ ਕਿ ਇਹ ਪੁਲਿਸ ਨੇ ਉਸ ਸਮੇਂ ਕਿਹਾ ਸੀ ਕਿ ਅਸੀਂ ਤਿੰਨ ਪੁਲਿਸ ਮੁਲਾਜ਼ਮਾਂ ਸਮੇਤ ਪੰਜ ਉੱਤੇ ਜਿਹੜਾ ਮੁਕੱਦਮਾ ਦਰਜ ਕਰ ਲਿਆ, ਪਰ ਇੱਥੇ ਹੈਰਾਨਗੀ ਦੀ ਗੱਲ ਇਹ ਆਉਂਦੀ ਆ ਕਿ ਸਿਟੀ 2 ਦਾ ਇੰਚਾਰਜ ਆ ਜਿਹੜਾ, ਉਹਨੂੰ ਹੋਰ ਤਰੱਕੀ ਦੇ ਕੇ ਜਿਹੜਾ ਉਹਨੂੰ ਸਪੈਸ਼ਲ ਇੱਕ ਥਾਣੇ ਦੇ ਵਿੱਚ ਲਗਾਇਆ ਗਿਆ ਤੇ ਬਾਅਦ ਵਿੱਚ ਪੁਲਿਸ ਕਹਿੰਦੀ ਜੀ ਭਗੌੜੇ ਆ, ਉਹ ਭਗੌੜੇ ਅਸੀਂ ਗ੍ਰਿਫਤਾਰ ਕਰਾਂਗੇ। ਜਾਣੀ ਕਿ 7-8 ਮਹੀਨੇ ਬੀਤਣ ਤੋਂ ਬਾਅਦ ਪੁਲਿਸ ਨੇ ਹਾਲੇ ਤੱਕ ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਤਾਂ ਹੁਣ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦਾ ਇਹ ਦਾਅਵਾ ਕੀਤਾ ਗਿਆ, ਉਹਨਾਂ ਨੇ ਇਹ ਇੱਕ ਕਾਨਫਰੰਸ ਰਾਹੀਂ ਦੁਹਾਈ ਪਾਈ ਆ ਕਿ ਜਿਹੜਾ ਇਹਦੀ ਇਨਕੁਆਰੀ ਆ, ਉਹ ਜਿਹੜੀ ਕਿ ਜਾਂ ਤਾਂ ਆਪਾਂ CBI inquiry ਕੀਤੀ ਜਾਵੇ ਜਾਂ ਫਿਰ ਉੱਚ ਪੱਧਰੀ ਜਾਂਚ ਆ ਜਿਹੜੀ ਇਹਦੀ ਕੀਤੀ ਜਾਵੇ, ਤਾਂ ਬਣਦੀ ਜਿਹੜੀ ਦੋਸ਼ੀਆਂ ਨੂੰ ਸਜ਼ਾ ਉਹ ਦਵਾਈ ਜਾ ਸਕੇ। ਕਿ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਵਕਤ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਆ, ਜਿਸ ਤਰ੍ਹਾਂ ਆਪਾਂ ਅੱਜ ਵੇਖਦੇ ਆ ਕਿ ਕਿਤੇ ਹਰ ਥਾਂ ਤੇ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ ਤੇ ਨੌਜਵਾਨਾਂ ਨੂੰ ਫੜ ਫੜ ਕੇ ਮਾਰਿਆ ਜਾ ਰਿਹਾ। ਇੱਕ RSS ਦਾ ਆਗੂ ਦਾ ਪੁੱਤ ਸੀ, ਮੈਂ ਤੁਹਾਨੂੰ ਥੋੜ੍ਹੀ ਉਹ ਮਿਥਿਆ ਦੱਸਦਾ ਕਿ ਉਹਦਾ ਜਿਹੜਾ ਕਤਲ ਹੁੰਦਾ, ਇਹ ਦੱਸਿਆ ਜਾ ਰਿਹਾ ਕਿ ਗੈਂਗਸਟਰਾਂ ਵੱਲੋਂ ਕਤਲ ਕੀਤਾ ਗਿਆ, ਪਰ ਉਹਨਾਂ ਦੀ ਇੱਕ ਮੰਗ ਸੀ RSS ਦੀ ਕਿ ਜਿਸ ਤਰ੍ਹਾਂ ਸਾਡੇ ਮੁੰਡੇ ਨੂੰ ਮਾਰਿਆ ਤਾਂ ਉਹਦੇ ਐਨਕਾਊਂਟਰ ਕੀਤਾ ਜਾਵੇ। ਪਰ ਪੁਲਿਸ ਨੇ ਜਿਹੜਾ ਪਹਿਲਾਂ ਹੀ ਜਿਹੜਾ ਤਿੰਨ ਨੌਜਵਾਨਾਂ ਨੂੰ ਫੜਿਆ ਸੀ, ਐਨਕਾਊਂਟਰ ਕਰਕੇ ਜਿਹੜਾ ਗ੍ਰਿਫਤਾਰ ਕੀਤਾ ਸੀ। ਤੇ ਜਿਹੜਾ ਹੁਣ ਪਿਛਲੇ ਦਿਨੀਂ ਇੱਕ ਬਾਦਲ ਨਾਂ ਦਾ ਜਿਹੜਾ ਇੱਕ ਸ਼ੂਟਰ ਆ ਤੇ ਉਹਨੂੰ ਜਿਹੜਾ ਐਨਕਾਊਂਟਰ ਦੇ ਵਿੱਚ ਢੇਰ ਕੀਤਾ, ਜਾਣੀ ਕਿ ਉਹਦੀ ਮੌਤ ਹੋ ਚੁੱਕੀ ਹੈ, ਜਾਣੀ ਕਿ ਪੁਲਿਸ ਵੱਲੋਂ ਗੋਲੀਆਂ ਮਾਰੀਆਂ ਗਈਆਂ। ਪੁਲਿਸ ਦੀ ਉਹੀ ਕਹਾਣੀ, ਸਾਡੇ ਉੱਤੇ ਇਹਨਾਂ ਨੇ ਜੀ ਫਾਇਰ ਕੀਤਾ, ਫਲਾਨਾ ਕੀਤਾ, ਧਮਕਾ ਕੀਤਾ। ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਉਹ ਨੌਜਵਾਨ ਨੂੰ ਪਹਿਲਾਂ ਤੋਂ ਫੜਿਆ ਹੋਇਆ ਸੀ, ਫੜ ਕੇ ਜਿਹੜਾ ਉਹ ਨੌਜਵਾਨ ਮਾਰ ਦਿੱਤਾ। ਜਾਣੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਬੜੇ ਵਾਰੀ ਕਿਹਾ ਸੀ ਕਿ ਇਹ ਉਹੀ ਦਹਾਕਾ ਗਾ ਜਿਹੜਾ 1990-92 ਦਹਾਕੇ ਵਾਲਾ ਜਿਹੜਾ ਟਾਈਮ ਆ। ਹੁਣ ਨਰਿੰਦਰਦੀਪ ਸਿੰਘ ਵੀ ਜਿਹੜਾ ਕੋਹ ਕੋਹ ਕੇ ਜਿਹੜਾ ਉਹਨੂੰ ਮਾਰਿਆ ਗਿਆ, ਇੱਕ ਟੀਚਰ ਹੋਣ ਦੇ ਬਾਵਜੂਦ ਵੀ ਜਿਹੜਾ ਕਿ ਸ਼ੱਕ ਦੀ ਸੂਈ ਇਹ ਤੇ ਇਹ ਸੀ ਕਿ ਇਹ ਜੀ ਨਸ਼ਾ ਵੇਚਦਾ, ਇਹ ਨਸ਼ਾ ਕਰਦਾ ਜੀ, ਫਲਾਨਾ ਕਰਦਾ। ਜਾਣੀ ਕਿ ਨਸ਼ੇ ਦੇ ਨਾਂ ਤੇ ਜਿਹੜਾ ਇੱਕ ਗੈਂਗਸਟਰ ਦੇ ਨਾਂ ਤੇ ਜਿਹੜਾ ਪੰਜਾਬ ਪੁਲਿਸ ਨੇ ਜਿਹੜਾ ਪੰਜਾਬ ਦੇ ਵਿੱਚ ਪੂਰੀ ਜਿਹੜਾ ਗੁੰਡਾਗਰਦੀ ਜਿਹੜੀ ਅੱਤ ਮਚਾਈ ਹੋਈ ਆ, ਜਿਹੜਾ ਕਿ ਹੁਣ ਬੇਸ਼ੱਕ ਇਹਦਾ ਸੂਮੋਟੋ ਜਿਹੜਾ ਲੈਂਦੇ ਹੋਏ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਜਿਹੜਾ ਇਹਦਾ ਇਹ ਕਿਹਾ ਗਿਆ ਕਿ ਇਹਦੀ ਜਾਂਚ ਜਿਹੜੀ ਉੱਚ ਪੱਧਰੀ ਜਾਂਚ ਹੋਵੇਗੀ, ਜਾਣੀ ਕਿ CBI ਜਾਂਚ ਹੋਵੇਗੀ। ਜੇਕਰ CBI ਜਾਂਚ ਹੁੰਦੀ ਆ ਤਾਂ ਫਿਰ ਉਸ ਦੇ ਜਿਹੜਾ ਦੋਸ਼ੀ ਨੇ, ਪੁਲਿਸ ਅਧਿਕਾਰੀ ਨੇ, ਜਿਹੜੇ ਇੰਸਪੈਕਟਰ ਆ ਜਾਂ CI staff ਦਾ ਤੇ ਜਾਂ ਉਹਦੇ ਨਾਲ ਸੀ, ਜਿਨ੍ਹਾਂ ਨੇ ਕਰੰਟ ਲਾ ਲਾ ਕੇ ਨਰਿੰਦਰਦੀਪ ਸਿੰਘ ਨੂੰ ਖਤਮ ਕੀਤਾ ਸੀ, ਉਹਦੇ ਤਹਿਤ ਕਿਹੜੇ ਕਿਹੜੇ ਜਿਹੜਾ ਅੜਿੱਕੇ ਆਉਂਦੇ ਆ, ਇਹ ਵੱਡੀ ਜਿਹੜੀ ਖਬਰ ਹੈ, ਇਹ ਸੋਚਣ ਵਾਲੀ ਆ। ਪਰ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਹੀ ਪਹਿਲਾਂ ਜਿਹੜਾ ਕਰਨ ਪਰਿਵਾਰ ਦੇ ਵਿੱਚ ਹੋਇਆ ਸੀ, ਉਦੋਂ ਵੀ ਜਿਹੜਾ ਇਹ ਸਾਰੀ ਜਾਂਚ ਆ ਜਿਹੜੀ ਫਿਰ ਹਾਈ ਕੋਰਟ ਗਈ। ਹਾਈ ਕੋਰਟ ਤੋਂ ਬਾਅਦ ਜਿਹੜਾ ਇੱਕ ਸਿੱਟ ਬਹਿੰਦੀ ਹੈ, ਸਿੱਟ ਤੋਂ ਬਾਅਦ ਚੰਡੀਗੜ੍ਹ ਦੀ, ਉੱਥੇ ਵੀ ਜਿਹੜਾ ਕੰਮ ਲੋਟ ਆਇਆ, ਫਿਰ ਉਹ ਜਿਹੜਾ ਕੇਸ ਆ ਜਿਹੜਾ ਉਹ CBI ਨੂੰ ਦੇਣਾ ਪਿਆ। ਇੱਥੇ ਜਿਹੜਾ ਬਹੁਤ ਜ਼ਿਆਦਾ ਜ਼ਿਆਦਾ ਕੇਸ ਨੇ, ਚਾਹੇ ਉਹ ਪੀਲੀਭੀਤ ਦੇ ਵਿੱਚ ਮੁਕਾਬਲੇ ਬਣਾਏ ਹੋਣ, ਕਲਾਨੌਰ ਦੇ ਨੌਜਵਾਨ ਦੇ ਤਿੰਨ ਨੌਜਵਾਨ, ਤੇ ਉੱਥੋਂ ਵੀ ਜਿਹੜਾ ਇਹ ਮਾਮਲਾ ਜਿਹੜਾ ਉਹ ਵੀ ਜਿਹੜਾ CBI ਦੀ ਜਾਂਚ ਮੰਗ ਰਹੇ ਆ। ਕਿਉਂ ਅੱਜ CBI ਜਾਂਚ ਤੋਂ ਜਿਹੜਾ ਕਿ ਲੋਕਾਂ ਨੂੰ ਇੱਕ ਭਰੋਸਾ ਬੱਝਿਆ ਹੋਇਆ ਕਿ ਜਿਹੜਾ ਕਿ 30-30, 32-32 ਸਾਲ ਬਾਅਦ ਇਨਸਾਫ ਮਿਲ ਸਕਦਾ, ਤੇ ਸਾਡੇ ਬੱਚਿਆਂ ਨੂੰ ਤਾਂ ਜਿਹੜਾ ਹੁਣ ਸਾਹਮਣੇ ਆ ਸਾਰਾ ਕੁਝ ਹੈਗਾ ਗਾ, ਲੋਕੇਸ਼ਨਾਂ ਵੀ ਆ, ਟਰੇਸ ਵੀ ਹੋ ਜਾਂਦੇ ਆ ਕਿ ਪੁਲਿਸ ਨੇ ਕਿਵੇਂ ਜਿਹੜਾ ਮੁਕਾਬਲਾ ਬਣਾਇਆ, ਇਹ ਮਿੰਟਾਂ ਦੇ ਵਿੱਚ ਪਤਾ ਲੱਗ ਸਕਦਾ ਗਾ। ਪਰ ਠੀਕ ਆ ਕਿ ਸਰਕਾਰਾਂ ਨੇ, ਜਿਨ੍ਹਾਂ ਦੇ ਅਫਸਰ ਨੇ ਪਿੱਛੇ, ਉਹ ਪੁਲਿਸ ਨੂੰ ਕਦੋਂ ਕੁ ਤੱਕ ਜਿਹੜਾ ਬਚਾਉਂਦੇ ਰਹਿਣਗੇ? ਆਖਰ ਪਾਪ ਤਾਂ ਪਾਪ ਹੀ ਆ। ਪਾਪ ਦਾ ਜਿਹੜਾ ਘੜਾ ਹੁੰਦਾ, ਕਹਿੰਦੇ ਉਹ ਭਰ ਕੇ ਜਿਹੜਾ ਫੁੱਟਦਾ ਗਾ। ਫਿਰ ਇਹ ਦੁਹਾਈਆਂ ਪਾਉਂਦੇ ਆ, ਰੋਂਦੇ ਆ, ਕੁਰਲਾਉਂਦੇ ਆ, ਫਿਰ ਕਹਿ ਦਿੰਦੇ ਆ ਬੰਦਾ ਮਾਰ ਕੇ ਜੀ ਸਾਥੋਂ ਗਲਤੀ ਹੋ ਗਈ, ਸਾਨੂੰ ਬਖਸ਼ ਦਿਓ। ਫਿਰ ਇਹ ਰੁਪਈਆਂ ਦੀ ਆਫਰ ਕਰਦੇ ਆ, ਜਾਣੀ ਕਿ ਗਰੀਬ ਬੰਦੇ ਨੂੰ ਤਾਂ ਇਹ ਦਬਾ ਲੈਂਦੇ ਆ ਰੁਪਈਏ ਦੇ ਕੇ। ਜਿਹੜਾ ਆਪਾਂ ਕਹਿ ਦਈਏ ਕਿ ਇੱਕ ਖਾਨਦਾਨੀ ਪਰਿਵਾਰ ਹੁੰਦਾ, ਜਾਂ ਆਪਾਂ ਇਹ ਕਹਿ ਦਈਏ ਕਿ ਜਾਗਦੇ ਜ਼ਮੀਰਾਂ ਵਾਲੇ ਹੁੰਦੇ ਆ, ਬੇਸ਼ੱਕ ਉਹ ਗਰੀਬ ਪਰਿਵਾਰ ਵੀ ਹੋਣ, ਉਹ ਕਹਿੰਦੇ ਕਿ ਸਾਡੇ ਪੁੱਤ ਦਾ, ਸਾਡੇ ਜਿਹੜਾ ਧੀ ਪੁੱਤ ਦਾ ਕਤਲ ਕੀਤਾ, ਜਿੰਨਾ ਤੱਕ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਤੇ ਸਾਨੂੰ ਵੀ ਓਨਾ ਚਿਰ ਜਿਹੜਾ ਚੈਨ ਨਹੀਂ ਆਉਂਦਾ। ਜਦੋਂ ਪਰਿਵਾਰਾਂ ਦੇ ਸੌਦੇ ਹੋਣੋਂ ਹਟ ਗਏ, ਜਦੋਂ ਸਾਡੇ ਬੱਚਿਆਂ ਦੇ ਸੌਦੇ ਹੋਣੋਂ ਹਟ ਗਏ, ਤਾਂ ਪੁਲਿਸ ਫਿਰ ਕੜੱਕੀ ਦੇ ਵਿੱਚ ਆਊਗੀ। ਬੜੇ ਬੜੇ ਅਫਸਰ ਆ ਜਿਹੜੇ ਫਸਣਗੇ। ਜਿਹੜਾ ਹੁਣ ਬਠਿੰਡਾ ਗੋਨਿਆਣੀ ਮੰਡੀ ਦਾ ਜਿਹੜਾ ਦੱਸਿਆ ਜਾ ਰਿਹਾ ਨਰਿੰਦਰਦੀਪ ਸਿੰਘ, ਜਾਣੀ ਕਿ ਹੁਣ ਮੀਡੀਆ ਦੀ ਰਿਪੋਰਟਾਂ ਮੁਤਾਬਕ ਜਾਂ ਫਿਰ ਜ਼ੀਰੋ ਗਰਾਊਂਡ ਤੋਂ ਲੈ ਕੇ ਜਿਹੜਾ ਹੁਣ ਤੱਕ ਦਾ ਜਿੰਨੇ ਵੀ ਸਬੂਤ ਇਕੱਠੇ ਕੀਤੇ ਆ ਜਸਟਿਸ ਰਣਜੀਤ ਸਿੰਘ ਵੱਲੋਂ, ਜਿਹੜਾ ਪੰਜਾਬ ਮਨੁੱਖੀ ਅਧਿਕਾਰ ਵੱਲੋਂ, ਜਿਹੜਾ ਹੁਣ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਜਿਹੜੀ ਵੱਡੀ ਕਾਰਵਾਈ ਹੋਏਗੀ। ਲੱਗਦਾ ਕਿ ਹੁਣ ਇਹ ਵੀ ਟੰਗੇ ਜਾਣਗੇ। ਉਹੀ ਗੱਲ ਹੁੰਦੀ ਹੈ ਕਿ ਕਾਨੂੰਨ ਦੇ ਨਜ਼ਰਾਂ ਤੋਂ ਤੁਸੀਂ ਕਿੰਨਾ ਕੁ ਟਾਈਮ ਬਚ ਜਾਓਗੇ? ਅੱਜ ਤੁਹਾਡੇ ਪਿੱਠ ਤੇ ਕੋਈ ਸਰਕਾਰ ਖੜ੍ਹੀ ਆ ਜਾਂ ਲੀਡਰ ਖੜ੍ਹਾ, 2 ਸਾਲ ਲੰਘ ਜਾਣਗੇ, 4 ਲੰਘ ਜਾਣਗੇ, 5 ਲੰਘ ਜਾਣਗੇ, ਆਖਰ ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ। ਪਰਮਾਤਮਾ ਤਾਂ ਦੇਖਦਾ ਗਾ, ਉਹਦੇ ਨਜ਼ਰਾਂ ਤੋਂ ਤਾਂ ਤੁਸੀਂ ਬਚ ਸਕਦੇ। ਤੇ ਫਿਰ ਜਿਹੜਾ ਕਿ ਪਰਮਾਤਮਾ ਵੀ ਕਿਸੇ ਦੇ ਵਿੱਚ ਵੱਸਦਾ ਗਾ, ਉਹ ਅੱਗੇ ਆ ਕੇ ਜਿਹੜਾ ਤੁਹਾਡਾ ਹਿਸਾਬ ਕਿਤਾਬ ਜ਼ਰੂਰ ਕਰੂਗਾ। ਜਿਹੜਾ ਤੁਹਾਨੂੰ ਇਹ ਦੱਸ ਰਿਹਾ, ਇੱਕ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਆ।
ਕਿ ਜਿਹੜਾ 16 ਨਿਸ਼ਾਨ ਆ ਜਿਹੜੇ ਉਹ ਗੰਭੀਰ ਦੱਸੇ ਜਾ ਰਹੇ ਆ ਕਿ ਨਰਿੰਦਰਦੀਪ ਸਿੰਘ ਦੀ, ਇਹ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਜਿਹੜਾ ਕਰੰਟ ਲਾ ਲਾ ਕੇ ਜਿਹੜਾ ਉਹਨੂੰ ਮਾਰਿਆ ਗਿਆ। ਇੱਕ IT cell ਬਣਿਆ ਗਿਆ ਕਹਿੰਦੇ ਉਹਨਾਂ ਦਾ, ਉੱਥੇ ਜਾ ਕੇ ਨਰਿੰਦਰਦੀਪ ਸਿੰਘ ਨੂੰ ਇਹ ਜਿਹੜਾ ਪੰਜਾਬ ਮਨੁੱਖੀ ਅਧਿਕਾਰ ਨੇ ਦੱਸਿਆ ਕਿ ਉੱਥੇ ਜਾ ਕੇ ਕਰੰਟ ਲਗਾਇਆ ਗਿਆ ਤੇ ਉੱਥੇ ਜਾ ਕੇ ਜਿਹੜਾ ਉਹਦੀ ਮੌਤ ਹੋਈ ਆ। ਜਿਹੜਾ ਪੁਲਿਸ ਨੇ ਸਟੋਰੀ ਬਣਾਈ ਕਿ ਜੀ ਇਹ ਤਾਂ ਐਕਸੀਡੈਂਟ ਹੋ ਗਿਆ ਉਹਦਾ, ਜਿਹੜਾ ਥੋੜਾ ਮੋਟਾ ਗੱਡੀ ਨਾਲ ਮਾੜੀ ਮੋਟੀ ਚਿੱਬੀ ਕਰ ਦਿੱਤੀ। ਤਾਂ ਫਿਰ ਬਾਅਦ ਦੇ ਵਿੱਚ ਗਗਨਦੀਪ ਸਿੰਘ ਨੇ ਤੁਹਾਨੂੰ ਦੱਸਿਆ ਸੀ ਪਹਿਲਾਂ ਕਿ ਉਹਨੇ ਖੁਲਾਸੇ ਕੀਤੇ ਆ ਕਿ ਸਾਰਾ ਕੁਝ ਕਿਵੇਂ ਹੋਇਆ। ਤੁਸੀਂ ਇਸ ਵੀਡੀਓ ਤੇ ਆਪਣੇ ਕੀ ਇਤਫਾਕ ਰੱਖਦੇ ਹੋ? ਆਪਣੇ ਕਮੈਂਟ ਜ਼ਰੂਰ, ਸੁਝਾਅ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।